ਮੰਮੀ ਪਾਪਾ। ਤੇ ਪਾਪਾ ਕੀ ਕੰਮ ਕਰਦੇ ਆ?
ਪਾਪਾ ਰਾਜ ਮਿਸਤਰੀ ਦਾ ਕੰਮ ਕਰਦੇ।
ਰਾਜ ਮਿਸਤਰੀ ਦਾ ਕੰਮ ਕਰਦੇ। ਤੇ ਬੇਟਾ, ਇਹਨਾਂ ਨੂੰ ਸਮਾਂ ਤੁਸੀਂ ਦਿੱਤਾ ਕਾਫੀ, ਹੈ ਨਾ? ਤੇ ਪਾਪਾ ਰਾਜ ਮਿਸਤਰੀ ਦਾ ਕੰਮ ਕਰਦੇ ਆ, ਆਪਾਂ ਘਰ ਦੇ ਹਾਲਾਤ ਵੀ ਦੇਖ ਰਹੇ ਆ ਕਿ ਬਹੁਤੇ ਵਧੀਆ ਨਹੀਂ ਹੈਗੇ, ਹੈ ਨਾ? ਤੇ ਫਿਰ ਇਹ ਸਾਰਾ ਕੁਝ ਕਿੱਦਾਂ ਮੇਨਟੇਨ ਕੀਤਾ ਗਿਆ, ਖਰਚਾ ਕਿੱਥੋਂ ਆਇਆ ਸਾਰਾ ਕੁਝ?
ਇਹ ਜਿਹੜੇ ਪਾਪਾ ਪਾਕਟ ਮਨੀ ਦਿੰਦੇ ਨੇ, ਉਹਨਾਂ ਵਿੱਚੋਂ 1-1 ਰੁਪਈਆ ਜੋੜ ਕੇ ਜਿਹੜੀ ਇਹਨਾਂ ਦੀ ਨੀਂਹ ਰੱਖੀ।
ਪਾਪਾ ਦੇ ਪਾਕਟ ਮਨੀ ਦਿੱਤੀ?
ਹਾਂ।
ਉਹਦੇ ਨਾਲ ਹੀ ਸਾਰਾ ਕੁਝ
ਉਹਦੇ ਚੋਂ ਸੇਵ ਕਰ ਕਰਕੇ, ਮਤਲਬ ਕਿ ਇਹਦੀ ਨੀਂਹ ਤੋਂ ਲੈ ਕੇ ਸਟਾਰਟਿੰਗ ਤੱਕ ਇਹਨੂੰ ਸਾਰਾ ਉਸੇ ਬਣਾਇਆ।
ਤੇ ਮਨ ਚ ਆਉਂਦੀ ਨਹੀਂ ਗੱਲ ਵੀ ਦੂਜੇ ਬੱਚੇ ਤੋਂ ਜਿਹੜੇ ਪਾਪਾ ਪਾਕਟ ਮਨੀ ਦਿੰਦੇ, ਕੋਈ ਜੂਸ ਪੀਂਦਾ ਹੈ, ਕੋਈ ਟੌਫੀਆਂ ਖਾਂਦਾ ਹੈ, ਕੋਈ ਹੋਰ ਚੀਜ਼ਾਂ ਖਾਣ ਪੀਣ ਵਾਲੀਆਂ ਵਰਤਦੇ ਨੇ, ਪਰ ਤੁਸੀਂ ਸਾਰਾ ਪੈਸਾ ਆਪਣਾ ਜਿਹੜੀ ਜਮ੍ਹਾਂ ਪੂੰਜੀ ਇੱਥੇ ਲਾਈ ਹੈ?
ਉਹ ਦੇਖੋ ਜੀ, ਜਦੋਂ ਕਿਸੇ ਨੂੰ ਪਾਕਟ ਮਨੀ ਮਿਲਦੀ ਆ, ਉਹ ਖਾਣ ਨੂੰ ਚੀਜ਼ ਲੈ ਕੇ ਆਉਂਦਾ, ਉਹਨੂੰ ਓਨਾ ਕੁ ਚਿਰ ਖੁਸ਼ੀ ਮਿਲਦੀ ਆ। ਹਾਂ। ਹੁਣ ਇਹ ਜਿਹੜੀ ਪਾਕਟ ਮਨੀ ਆ, ਇਹ ਸਦਾ ਭਰ ਦੀ ਖੁਸ਼ੀ ਆ। ਇਹਨੂੰ ਮੈਂ ਆਪਣੇ ਫੈਸ਼ਨ ਦੇ, ਮਤਲਬ ਕਿ ਆਪਣਾ ਕਈ ਬੱਚਿਆਂ ਦਾ ਹੁੰਦਾ ਕਿ ਖੇਡਣ ਦਾ ਜਾਂ ਮੋਬਾਈਲਾਂ ਤੇ ਗੇਮਾਂ ਖੇਡਣ ਦਾ, ਇਹੋ ਚੀਜ਼ਾਂ ਦਾ, ਮੇਰੇ ਲਈ ਇਹ ਚੀਜ਼ ਆ ਉਸ ਜਗ੍ਹਾ ਤੇ।
ਮਤਲਬ ਇਹਨੂੰ ਪ੍ਰੋਫੈਸ਼ਨ ਨਹੀਂ ਬਣਾਉਣਾ, ਸਿਰਫ ਸ਼ੌਂਕ ਦੇ ਤੌਰ ਤੇ ਕੰਮ ਕਰਨਾ। ਇਹ ਤੋਂ ਕਮਾਈ ਨਹੀਂ ਆਪਾਂ ਕਰਨੀ।
ਹਾਂ।
ਇਹ ਗੱਲ ਕਰ ਰਹੇ ਹੋ ਨਾ?
ਹਾਂਜੀ।
ਕਮਾਈ ਨਹੀਂ ਇਹ ਤੋਂ ਕਰਨੀ, ਸਿਰਫ ਸ਼ੌਂਕ ਦੇ ਤੌਰ ਤੇ ਰੱਖਣਾ ਹੈ।
ਹਾਂਜੀ।
ਪਹਿਲਾਂ ਤੁਸੀਂ ਕੇਸਾਧਾਰੀ ਵੀ ਨਹੀਂ ਸੀ ਸ਼ਾਇਦ।
ਹਾਂਜੀ।
ਕੇਸ ਵੀ ਬਾਅਦ ਚ ਰੱਖੇ?
ਹਾਂਜੀ।
ਗਿਆਨੀ ਜੀ ਨੂੰ ਮਿਲਣ ਤੋਂ ਬਾਅਦ?
ਹਾਂਜੀ।
ਫਿਰ ਉਹਨਾਂ ਕਿਹਾ ਹੋਊਗਾ ਵੀ ਤੁਸੀਂ ਕੇਸ ਵੀ ਰੱਖੋ।
ਹਾਂਜੀ, ਉਹਨਾਂ ਨੇ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਫਿਰ ਦਸਤਾਰ ਸਜਾਈ, ਫਿਰ ਉਹਦਾ ਮਾਣ ਹਜੇ ਤੱਕ ਜਾਰੀ ਹੈ।
ਅੱਛਾ, ਉਹਨਾਂ ਦਸਤਾਰ ਸਜਾਤੀ ਤੇ ਹੁਣ ਆਪਾਂ ਕੇਸਾਧਾਰੀ ਹੋ ਗਏ।
ਹਾਂਜੀ।
ਸੰਗਤ ਜੀ, ਅੱਜ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਆ ਤੇ ਕਹਿੰਦੇ ਅੱਠ ਪਾਤਸ਼ਾਹੀਆਂ ਨੇ ਇਸ ਪਵਿੱਤਰ ਧਰਤੀ ਨੂੰ ਭਾਗ ਲਾਏ ਨੇ। ਇੱਥੋਂ ਦੇ ਲੋਕ, ਬਹੁਤ ਸਾਰੇ ਐਸੇ ਬੱਚੇ ਨੇ ਜਿਹੜੇ ਗੁਰੂ ਕੀ ਸਿੱਖੀ ਦੇ ਨਾਲ ਨਾਲ ਜੁੜੇ ਹੋਏ ਨੇ, ਗੁਰਬਾਣੀ ਪੜ੍ਹਦੇ ਨੇ, ਇਤਿਹਾਸ ਦੇ ਨਾਲ ਬਹੁਤ ਸਾਰੇ ਲੋਕ ਜਾਣੂ ਨੇ। ਇਸ ਪਵਿੱਤਰ ਧਰਤੀ ਨੂੰ ਗੁਰੂ ਸਾਹਿਬ ਨੇ ਆਪਣੇ ਚਰਨ ਪਾ ਕੇ ਪਵਿੱਤਰ ਕੀਤਾ ਹੈ। ਤੇ ਅੱਜ ਇਸ ਧਰਤੀ ਤੋਂ ਇੱਕ ਸਿਤਾਰਾ ਤੁਹਾਨੂੰ ਮਿਲਾਉਣ ਜਾ ਰਿਹਾ, ਜਿਹੜਾ ਗੁਰੂ ਘਰ ਦੇ ਨਾਲ ਬਹੁਤ ਪਿਆਰ ਕਰਦਾ ਹੈ ਤੇ ਉਹਦੀ ਇੱਕ ਕੋਸ਼ਿਸ਼ ਹੈ ਕਿ ਗੁਰੂ ਘਰ ਦੇ ਮਾਡਲ ਤਿਆਰ ਕਰਕੇ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਨੇ। ਇੱਕ ਤਸਵੀਰ ਤੁਹਾਨੂੰ ਮੈਂ ਦਿਖਾ ਦੇਵਾਂ। ਇਹ ਪਹਿਲਾ ਮਾਡਲ ਤੁਹਾਨੂੰ ਦਿਖਾਈਏ ਜੀ, ਇਹ 400 ਸਾਲ ਪੁਰਾਣਾ ਮਾਡਲ ਹੈ, ਜਿਹੜਾ ਜਦੋਂ ਸ੍ਰੀ ਦਰਬਾਰ ਸਾਹਿਬ ਜੀ ਦੀ ਉਸਾਰੀ ਹੁੰਦੀ ਹੈ, ਜਦੋਂ ਸੋਨਾ ਨਹੀਂ ਸੀ ਚੜ੍ਹਿਆ, ਸੋਨਾ ਚੜ੍ਹਨ ਤੋਂ ਪਹਿਲਾਂ 400 ਸਾਲ ਪੁਰਾਣਾ ਮਾਡਲ ਜਿਹੜਾ ਹੈ, ਤੁਹਾਡੀ ਸਕਰੀਨ ਤੇ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਤਸਵੀਰਾਂ ਦੇ ਵਿੱਚ ਜਦੋਂ ਤੁਸੀਂ ਪਹਿਲੀ ਦਿੱਖ ਦੇਖਦੇ ਹੋ ਨਾ ਇਹਦੀ, ਤੇ ਤੁਹਾਨੂੰ ਇਸ ਤਰ੍ਹਾਂ ਲੱਗੂਗਾ ਜਿਵੇਂ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਖੜੇ ਹੋਵੋਗੇ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ। ਆਪਾਂ ਸਾਰੀ ਜਾਣਕਾਰੀ ਹਾਸਲ ਕਰਾਂਗੇ ਕਿ ਕਿੰਨਾ ਸਮਾਂ ਇਹ ਤੇ ਲੱਗਾ, ਕਿਹੜਾ ਕਿਹੜਾ ਮਟੀਰੀਅਲ ਲਾਇਆ ਗਿਆ। ਤੇ ਇੱਕ ਦੂਸਰੀ ਤਸਵੀਰ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਇਹ ਬਿਲਕੁਲ ਨਵਾਂ ਮਾਡਲ ਇਹਨੇ ਤਿਆਰ ਕੀਤਾ ਵੀਰ ਨੇ। ਪਾਕਿਸਤਾਨ ਦੇ ਗੁਰਦੁਆਰਿਆਂ ਦੀ ਦਿੱਖ ਜਿਹੜੀ ਹੈ, ਉਹ ਆਪਣੇ ਹਿੰਦੁਸਤਾਨ ਦੇ ਗੁਰਦੁਆਰਿਆਂ ਨਾਲੋਂ ਥੋੜ੍ਹੀ ਜਿਹੀ ਵੱਖਰੀ ਦਿਖਾਈ ਦਿੰਦੀ ਹੈ। ਇਹ ਪਾਕਿਸਤਾਨ ਦਾ ਮਾਡਲ ਹੈ, ਸ਼੍ਰੀ ਨਨਕਾਣਾ ਸਾਹਿਬ ਦਾ ਮਾਡਲ ਜਿਹੜਾ ਹੈ ਤਿਆਰ ਕੀਤਾ ਗਿਆ ਹੈ। ਇਹ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਇਸ ਨੌਜਵਾਨ ਨੇ ਸੋਚਿਆ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਆ ਰਿਹਾ ਹੈ ਤੇ ਉਹਨਾਂ ਨੂੰ ਵੀ ਯਾਦ ਕੀਤਾ ਜਾਵੇ ਤੇ ਗੁਰੂ ਸਾਹਿਬ ਦੇ ਜਿਹੜਾ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਉਹਦੀ ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੋਵੇਗੀ। ਪਹਿਲੀ ਦਿੱਖ ਦੇ ਵਿੱਚ ਜਦੋਂ ਤੁਸੀਂ ਦੇਖੋਗੇ ਤਾਂ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਤੁਸੀਂ ਨਨਕਾਣਾ ਸਾਹਿਬ ਦੇ ਬਿਲਕੁਲ ਦਰਵਾਜ਼ੇ ਤੇ ਖੜੇ ਹੋ ਤੇ ਆਸ-ਪਾਸ ਖੜੇ ਹੋ। ਤੁਸੀਂ ਜਿਵੇਂ ਖੁਦ ਗੁਰੂ ਘਰ ਜਾ ਕੇ ਇਸ ਦੀ ਤਸਵੀਰ ਆਪਣੇ ਕੈਮਰੇ ਦੇ ਵਿੱਚ ਬੰਦ ਕਰ ਰਹੇ ਹੋਵੋਗੇ। ਆਪਾਂ ਨੌਜਵਾਨ ਦੇ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਪੂਰਾ ਜਾਣਾਂਗੇ ਉਹਨਾਂ ਕੋਲੋਂ ਕਿ ਕਿਵੇਂ ਉਹਨਾਂ ਦੇ ਮਨ ਵਿੱਚ ਇਹ ਗੱਲਾਂ ਆਈਆਂ ਤੇ ਕਿਹੜਾ-ਕਿਹੜਾ ਮਟੀਰੀਅਲ ਵਰਤਿਆ ਗਿਆ ਤੇ ਕਿੰਨਾ ਸਮਾਂ ਲੱਗਾ। ਪੂਰੀ ਕਹਾਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਕਾਕਾ ਹਰਮਨ, ਜੋ ਖਡੂਰ ਸਾਹਿਬ ਦਾ ਰਹਿਣ ਵਾਲਾ। ਆਜੋ ਕਰਾਉਂਦੇ ਹਾਂ ਗੱਲਬਾਤ। ਸੋ ਸੰਗਤ ਜੀ, ਸਾਡੇ ਨਾਲ ਬੇਟਾ ਹਰਮਨ ਜੀ ਜੁੜ ਚੁੱਕੇ ਨੇ ਤੇ ਆਪਾਂ ਕਰਦੇ ਹਾਂ ਗੱਲਬਾਤ। ਬੇਟਾ, ਬਹੁਤ ਬਹੁਤ ਸਵਾਗਤ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰਾਤਨ ਮਾਡਲ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਕਿੰਨਾ ਕੁ ਸਮਾਂ ਇਹ ਤੇ ਲਾਇਆ ਜੀ?
ਇਹਦੇ ਉੱਤੇ ਮਤਲਬ ਕਿ ਜਿਹੜਾ ਸ੍ਰੀ amritsar ਸਾਹਿਬ ਦਾ ਪੁਰਾਤਨ ਦਿੱਖ ਦਾ ਹਰਮੰਦਰ ਸਾਹਿਬ ਦਾ ਮਾਡਲ, ਇਹਦੇ ਉੱਤੇ ਮਤਲਬ ਕਿ 1.5 ਮਹੀਨੇ ਦਾ ਜਿਹੜਾ ਸਮਾਂ ਲੱਗਿਆ।
1.5 ਮਹੀਨਾ?
ਹਾਂਜੀ। ਤੇ ਜਿਹੜਾ
ਇੱਕ ਚੀਜ਼ ਪਹਿਲਾਂ ਪਾਪਾ, ਸ਼ੁਰੂਆਤੀ ਤੌਰ ਤੇ ਇੱਕ ਸਵਾਲ ਹੋਰ ਰਹਿ ਗਿਆ ਮੇਰਾ ਵੀ ਬੱਚੇ ਤਾਂ ਅੱਜ ਕੱਲ੍ਹ ਮੋਬਾਈਲਾਂ 'ਚ ਖੁਸ਼ ਰਹਿੰਦੇ ਨੇ, ਤੁਹਾਡੇ ਮਨ 'ਚ ਕਿਵੇਂ ਆਈ ਇਹ ਗੱਲਾਂ ਜੀ?
ਇਹ ਜਿਵੇਂ ਕਿ ਬੱਚੇ ਜਿਹੜੇ ਮੋਬਾਈਲਾਂ ਦੇ ਵੀਡੀਓ ਬਣਾ ਕੇ ਆਪਣਾ ਟਾਈਮ ਵੇਸਟ ਕਰਦੇ ਨੇ, ਉਸ ਸਮੇਂ ਮਾਡਲ ਬਣਾਉਣ ਦੀ ਰੁਚੀ ਉਸ ਸਮੇਂ 'ਚ।
ਆਪਾਂ ਹੁਣ ਇਹਦੇ ਆਉਣੇ ਆ ਮਟੀਰੀਅਲ ਤੇ। ਇੱਕ ਵਾਰੀ ਨਾ ਤਸਵੀਰ ਇੱਕ ਵਾਰੀ ਫੇਰ ਦਿਖਾ ਦਿਓ ਦੁਬਾਰਾ ਵੀ ਇਹ ਛੋਟੀ ਛੋਟੀ ਜਿਹੜੀ ਕਟਿੰਗ ਹੋਈ ਹੈ ਨਾ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੀਤੀ ਗਈ ਹੈ, ਤੁਸੀਂ ਵੀ ਦੇਖ ਸਕਦੇ ਹੋ। ਆਪਾਂ ਇਹ ਥੋੜ੍ਹਾ ਜਿਹਾ ਮਟੀਰੀਅਲ ਤੇ ਵੀ ਗੱਲਬਾਤ ਕਰ ਲਈਏ। ਇਹਦੇ ਵਿੱਚ ਆਪਾਂ ਜੇ ਸ਼ੁਰੂਆਤੀ ਤੌਰ ਤੇ ਗੱਲ ਕਰਨੀ ਹੋਵੇ ਤੇ ਕਿਹੜਾ ਕਿਹੜੀ ਚੀਜ਼ ਲਗਾਈ ਗਈ ਹੈ?
ਇਹਦੇ ਉੱਤੇ ਕਾਰਡਬੋਰਡ ਅਤੇ ਪੇਪਰ ਦੀ ਜਿਹੜੀ ਆ ਵਰਤੋਂ ਕੀਤੀ ਗਈ।
ਤੇ ਆਹ ਜਿਹੜੇ ਗੋਲ ਗੋਲ ਜਿਹੇ, ਇਹ ਤੇ ਨਹੀਂ ਲੱਗ ਰਿਹਾ ਵੀ ਇਹਦੇ ਨਾਲ ਬਣੇ ਹੋਏ ਆ?
ਇਹ ਜਿਹੜੀ ਮਿੱਟੀ ਹੁੰਦੀ ਬਰਤਨ ਬਣਾਉਣ ਵਾਸਤੇ। ਅੱਛਾ। ਕਾਰਡਬੋਰਡ ਦੇ ਬਹਾਨੇ ਮੈਂ ਔਖੇ ਸੀ, ਮੈਂ ਤਾਂ ਕਰਕੇ ਫਿਰ ਉਸ ਦੇ ਬਣਾਏ।
ਸੰਗਤ ਜੀ, ਇੱਕ ਵਾਰੀ ਦਿਖਾ ਦਿਓ ਕਿ ਆਹ ਜਿਹੜੇ ਮਨਾਰਿਆਂ ਦੀ ਸ਼ਕਲ ਜਿਹੜੀ ਦਿੱਤੀ ਗਈ ਆ ਗੋਲ ਗੋਲ, ਇਹ ਮਿੱਟੀ ਦੇ ਬਣਾਏ ਗਏ ਨੇ ਤੇ ਬਾਕੀ ਸਾਰਾ ਗੱਤਾ ਲੱਗਾ ਹੋਇਆ। ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੋਤੀ ਜਿਹੜੇ ਆ ਉਹ ਵੀ ਲਗਾਏ ਗਏ ਨੇ ਤੇ ਥੱਲੇ ਲੱਕੜ ਦਾ ਵੀ ਇਸਤੇਮਾਲ ਕੀਤਾ ਗਿਆ ਤੇ ਪਾਣੀ ਨੂੰ ਦਿਖਾਉਣ ਵਾਸਤੇ ਇੱਕ ਜਿਹੜਾ ਉਹ ਪੇਪਰ ਹੁੰਦਾ ਨਾ, ਜਿਹੜਾ ਆਪਾਂ ਫਾਈਲ ਤਿਆਰ ਕਰਦੇ ਆ, ਪਲਾਸਟਿਕ ਦੀ ਫਾਈਲ ਹੁੰਦੀ ਆ, ਉਹਨੂੰ ਫਾਈਲ ਨੂੰ ਜਲ ਦਾ ਜਿਹੜਾ ਰੂਪ ਆ ਉਹਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਉੱਪਰਲੇ ਪਾਸੇ ਜਿਸ ਤਰ੍ਹਾਂ ਉਹ ਨਕਲੀ ਗਹਿਣੇ ਜਿਹੜੇ ਬਣਦੇ ਨੇ, ਉਹਨਾਂ ਵਿੱਚੋਂ ਕਾਂਟੇ ਜਿਹੇ ਦੀ ਸ਼ਕਲ ਦੇ ਕੇ ਤੇ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਛਾ ਬੇਟਾ ਜੀ, 400 ਸਾਲ ਹੀ ਕਿਉਂ?
ਕਿਉਂਕਿ ਜਿਹੜੇ ਅੱਜ ਦੇ ਮਾਡਲ ਨੇ ਉਹ ਅਨੇਕਾਂ ਬਣੇ ਹੋਏ ਨੇ, ਕਿਉਂਕਿ ਅਨੇਕਾਂ ਦੁਕਾਨਾਂ ਦੇ ਵਿੱਚ ਦੇਖਣ ਨੂੰ ਮਿਲ ਜਾਂਦੇ ਨੇ। ਫਿਰ ਮੈਂ ਸੋਚਿਆ ਕਿ ਪੁਰਾਤਨ ਦਿੱਖ ਜ਼ਰੂਰੀ ਬਣਾਉਣੀ।
ਅੱਛਾ, ਉਸ ਤੋਂ ਬਾਅਦ ਆਪਾਂ ਦੂਸਰੇ ਮਾਡਲ ਦੀ ਗੱਲ ਕਰਦੇ ਹਾਂ। ਦੂਸਰਾ ਮਾਡਲ ਤੁਸੀਂ ਤਿਆਰ ਕੀਤਾ ਵਾ ਨਨਕਾਣਾ ਸਾਹਿਬ ਦਾ, ਇਹ 'ਚ ਵੀ ਸੇਮ ਚੀਜ਼ਾਂ ਲੱਗੀਆਂ ਨੇ, ਗੱਤਾ ਗੁੱਤਾ ਵਗੈਰਾ ਹੀ ਆ?
ਹਾਂਜੀ, ਇਹਦੇ ਵਿੱਚ ਕਾਰਡਬੋਰਡ ਤੇ।
ਅੱਛਾ, ਪਹਿਲਾਂ ਇਹ ਦੱਸੋ ਵੀ ਤੁਸੀਂ ਅੱਜ ਤੱਕ ਨਨਕਾਣਾ ਸਾਹਿਬ ਗਏ ਕਦੀ, ਵੇਖਿਆ ਉੱਥੇ?
ਨਹੀਂ ਜੀ, ਹਲੇ ਤਾਈਂ ਤਾਂ ਗਿਆ ਨਹੀਂ, ਕਿਉਂਕਿ ਮੈਂ ਉੱਥੋਂ ਫੋਟੋ ਵੇਖ ਕੇ ਹੀ ਬਣਾਇਆ।
ਸਿਰਫ ਫੋਟੋ ਵੇਖ ਕੇ ਤਿਆਰ ਕੀਤਾ?
ਹਾਂਜੀ।
ਇਹ ਤੇ ਕਿੰਨਾ ਸਮਾਂ ਲੱਗਾ?
ਇਹ ਤੇ 2 ਹਫ਼ਤੇ।
ਕਿਵੇਂ ਮਨ ਚ ਆਈ ਵੀ ਪਾਕਿਸਤਾਨ ਦੇ ਗੁਰਦੁਆਰਿਆਂ ਦੀ ਦਿੱਖ ਵੀ ਦਿਖਾਈ ਜਾਣੀ ਚਾਹੀਦੀ ਹੈ?
ਇਹ ਇਵੇਂ ਕਿ ਕਿਉਂਕਿ ਉੱਥੇ ਕੋਈ ਕੋਈ ਹੀ ਜਾ ਸਕਦਾ। ਤੇ ਫਿਰ ਤਾਂ ਸੋਚਿਆ ਕਿ ਪਾਕਿਸਤਾਨ ਦੇ ਨਨਕਾਣਾ ਸਾਹਿਬ ਦਾ, ਜਿੱਥੋਂ ਸਿੱਖ ਧਰਮ ਦੀ ਨੀਂਹ ਰੱਖੀ ਗਈ, ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ।
ਜੀ ਜੀ।
ਤੇ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਦਾ ਜਿਹੜਾ ਮਾਡਲ ਉਸ ਸਮੇਂ ਦਾ।
ਇਹ ਗੁਰੂ ਨਾਨਕ ਸਾਹਿਬ ਦੇ ਜਨਮ ਸਥਾਨ ਦਾ ਮਾਡਲ ਤਿਆਰ ਕੀਤਾ ਗਿਆ।
ਹਾਂ।
ਸੰਗਤ ਜੀ, ਜਿਹੜੇ ਲੋਕ ਪਾਕਿਸਤਾਨ ਦੇ ਵਿੱਚ ਨਹੀਂ ਗਏ, ਇੱਕ ਵਾਰੀ ਫਿਰ ਦੁਬਾਰਾ ਤਸਵੀਰ ਦਿਖਾ ਦਿਓ ਕਿ ਇਹ ਸ਼੍ਰੀ ਨਨਕਾਣਾ ਸਾਹਿਬ ਜੀ ਦਾ ਦਰਸ਼ਨੀ ਡਿਉਢੀ ਵਾਲਾ ਪਹਿਲਾਂ ਜਿਹੜਾ ਆਪਾਂ ਜਦੋਂ ਅੰਦਰ ਵੜਦੇ ਆਂ, ਐਂਟਰੀ ਕਰਦੇ ਆਂ, ਤੇ ਉਹ ਤੋਂ ਬਾਅਦ ਜਦੋਂ ਆਪਾਂ ਪਹਿਲਾਂ ਦਿੱਖ ਦੇਖਦੇ ਆਂ ਨਾ ਪਾਕਿਸਤਾਨ ਦੇ ਗੁਰਦੁਆਰਿਆਂ ਦੀ ਦਿੱਖ ਜਿਹੜੀ ਹੈ ਅੱਜ ਵੀ ਇਸੇ ਤਰ੍ਹਾਂ ਦੀ ਹੈ। ਤੁਸੀਂ ਪੁਰਾਣੇ ਗੁਰਦੁਆਰਾ ਸਾਹਿਬ ਅੱਜ ਵੀ ਕਿਤੇ ਦੇਖੋਗੇ ਨਾ ਪਾਕਿਸਤਾਨ ਤੋਂ ਪਹਿਲਾਂ ਦੇ ਬਣੇ ਹੋਏ, ਤੇ ਉਹਨਾਂ ਦੀ ਦਿੱਖ ਜਿਹੜੀ ਹੈ ਬਿਲਕੁਲ ਹੂਬਹੂ ਇਸ ਤਰ੍ਹਾਂ ਦੀ ਤੁਹਾਨੂੰ ਨਜ਼ਰ ਆਊਗੀ। ਅੱਛਾ ਬੇਟਾ ਜੀ, ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਇੱਕ ਛੋਟੀ ਸਿਸਟਰ ਹੈ ਤੇ ਬਾਕੀ ਮੰਮੀ ਪਾਪਾ।
ਮੰਮੀ ਪਾਪਾ। ਤੇ ਪਾਪਾ ਕੀ ਕੰਮ ਕਰਦੇ ਆ?
ਪਾਪਾ ਰਾਜ ਮਿਸਤਰੀ ਦਾ ਕੰਮ ਕਰਦੇ।
ਰਾਜ ਮਿਸਤਰੀ ਦਾ ਕੰਮ ਕਰਦੇ। ਤੇ ਬੇਟਾ, ਇਹਨਾਂ ਨੂੰ ਸਮਾਂ ਤੁਸੀਂ ਦਿੱਤਾ ਕਾਫੀ, ਹੈ ਨਾ? ਤੇ ਪਾਪਾ ਰਾਜ ਮਿਸਤਰੀ ਦਾ ਕੰਮ ਕਰਦੇ ਆ, ਆਪਾਂ ਘਰ ਦੇ ਹਾਲਾਤ ਵੀ ਦੇਖ ਰਹੇ ਆ ਕਿ ਬਹੁਤੇ ਵਧੀਆ ਨਹੀਂ ਹੈਗੇ, ਹੈ ਨਾ? ਤੇ ਫਿਰ ਇਹ ਸਾਰਾ ਕੁਝ ਕਿੱਦਾਂ ਮੇਨਟੇਨ ਕੀਤਾ ਗਿਆ, ਖਰਚਾ ਕਿੱਥੋਂ ਆਇਆ ਸਾਰਾ ਕੁਝ?
ਇਹ ਜਿਹੜੇ ਪਾਪਾ ਪਾਕਟ ਮਨੀ ਦਿੰਦੇ ਨੇ, ਉਹਨਾਂ ਵਿੱਚੋਂ 1-1 ਰੁਪਿਆ ਜੋੜ ਕੇ ਜਿਹੜੀ ਇਹਨਾਂ ਦੀ ਨੀਂਹ ਰੱਖੀ।
ਪਾਪਾ ਦੇ ਪਾਕਟ ਮਨੀ ਦਿੱਤੀ?
ਹਾਂ।
ਉਹਦੇ ਨਾਲ ਹੀ ਸਾਰਾ ਕੁਝ
ਉਹਦੇ ਵਿੱਚੋਂ ਸੇਵ ਕਰ ਕਰਕੇ, ਮਤਲਬ ਕਿ ਇਹਦੀ ਨੀਂਹ ਤੋਂ ਲੈ ਕੇ ਸਟਾਰਟਿੰਗ ਤੱਕ ਇਹਨੂੰ ਸਾਰਾ ਉਸੇ ਬਣਾਇਆ।
ਤੇ ਮਨ ਚ ਆਉਂਦੀ ਨਹੀਂ ਗੱਲ ਵੀ ਦੂਜੇ ਬੱਚੇ ਤੋਂ ਜਿਹੜੇ ਪਾਪਾ ਪਾਕਟ ਮਨੀ ਦਿੰਦੇ, ਕੋਈ ਜੂਸ ਪੀਂਦਾ ਹੈ, ਕੋਈ ਟੌਫੀਆਂ ਖਾਂਦਾ ਹੈ, ਕੋਈ ਹੋਰ ਚੀਜ਼ਾਂ ਖਾਣ ਪੀਣ ਵਾਲੀਆਂ ਵਰਤਦੇ ਨੇ, ਪਰ ਤੁਸੀਂ ਸਾਰਾ ਪੈਸਾ ਆਪਣਾ ਜਿਹੜੀ ਜਮ੍ਹਾਂ ਪੂੰਜੀ ਇੱਥੇ ਲਾਈ ਹੈ?
ਉਹ ਦੇਖੋ ਜੀ, ਜਦੋਂ ਕਿਸੇ ਨੂੰ ਪਾਕਟ ਮਨੀ ਮਿਲਦੀ ਆ, ਉਹ ਖਾਣ ਨੂੰ ਚੀਜ਼ ਲੈ ਕੇ ਆਉਂਦਾ, ਉਹਨੂੰ ਓਨਾ ਕੁ ਚਿਰ ਖੁਸ਼ੀ ਮਿਲਦੀ ਆ। ਹੁਣ ਇਹ ਜਿਹੜੀ ਪਾਕਟ ਮਨੀ ਆ, ਇਹ ਸਦਾ ਭਰ ਦੀ ਖੁਸ਼ੀ ਆ।
ਆਉਣ ਵਾਲਾ ਭਵਿੱਖ ਤੁਹਾਡਾ ਕਿਵੇਂ ਦੇਖਦੇ ਹੋ ਵੀ ਇਹ ਆਉਣ ਵਾਲੇ ਸਮੇਂ ਵਿੱਚ ਕੀ ਇਸ ਤਰ੍ਹਾਂ ਦੇ ਮਾਡਲ ਹੋਰ ਵੀ ਤਿਆਰ ਕਰੋਗੇ ਜਾਂ ਇਹਦੇ ਵਿੱਚ ਆਪਣਾ ਭਵਿੱਖ ਦੇਖਦੇ ਹੋ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਤੋਂ ਫਾਈਨੈਂਸ਼ੀਅਲੀ ਕੋਈ ਪੈਸਾ ਵੀ ਆਊਗਾ?
ਆਉਣ ਵਾਲੇ ਸਮੇਂ 'ਚ ਦੇਖੋ ਜੀ, ਮੈਂ ਇਸ ਮਾਡਲਾਂ ਦੇ ਜਿੰਨੇ ਗੁਰੂ ਸਾਹਿਬਾਨਾਂ ਦੇ, 10 ਗੁਰੂ ਸਾਹਿਬਾਨ ਨੇ, ਉਹਨਾਂ ਦੇ ਜਨਮ ਸਥਾਨਾਂ ਦੇ ਮਾਡਲ ਪੁਰਾਤਨ ਦਿੱਖ ਵਾਲੇ ਬਣਾਵਾਂਗਾ। ਕਿਉਂਕਿ ਉਹ ਜਿਹੜੇ ਪੁਰਾਤਨ ਦਿੱਖ ਵਾਲੇ, ਪੁਰਾਤਨ ਦਿੱਖ ਹੈ ਜਿਹੜੀ ਅਲੋਪ ਹੋਈ ਹੈ ਇਸ ਸਮੇਂ, ਉਸ ਨੂੰ ਅਗਾਂਹ ਲੈ ਕੇ ਜਾਵਾਂਗਾ। ਤੇ ਇਹਨੂੰ ਮੈਂ ਆਪਣੇ ਫੈਸ਼ਨ ਦੇ, ਮਤਲਬ ਕਿ ਆਪਣਾ ਕਈ ਬੱਚਿਆਂ ਦਾ ਹੁੰਦਾ ਕਿ ਖੇਡਣ ਦਾ ਜਾਂ ਮੋਬਾਈਲਾਂ ਤੇ ਗੇਮਾਂ ਖੇਡਣ ਦਾ, ਇਹੋ ਚੀਜ਼ਾਂ ਦਾ, ਮੇਰੇ ਲਈ ਇਹ ਚੀਜ਼ ਆ ਉਸ ਜਗ੍ਹਾ ਤੇ।
ਮਤਲਬ ਇਹਨੂੰ ਪ੍ਰੋਫੈਸ਼ਨ ਨਹੀਂ ਬਣਾਉਣਾ, ਸਿਰਫ ਸ਼ੌਕ ਦੇ ਤੌਰ ਤੇ ਕੰਮ ਕਰਨਾ। ਇਹ ਤੋਂ ਕਮਾਈ ਨਹੀਂ ਆਪਾਂ ਕਰਨੀ।
ਹਾਂ।
ਇਹੀ ਗੱਲ ਕਰ ਰਹੇ ਹੋ ਨਾ?
ਹਾਂਜੀ।
ਕਮਾਈ ਨਹੀਂ ਇਹ ਤੋਂ ਕਰਨੀ, ਸਿਰਫ ਸ਼ੌਕ ਦੇ ਤੌਰ ਤੇ ਰੱਖਣਾ ਹੈ।
ਹਾਂਜੀ।
ਅੱਛਾ, ਮਨ ਦੇ ਵਿੱਚ ਪੜ੍ਹਾਈ ਕਿਹੜੀ ਕਰ ਰਹੇ ਹੋ?
ਪੜ੍ਹਾਈ ਮੈਂ 9ਵੀਂ ਕਲਾਸ 'ਚ ਪੜ੍ਹਦਾ।
9ਵੀਂ ਕਲਾਸ 'ਚ ਪੜ੍ਹਦੇ ਹੋ ਤੇ ਮਨ 'ਚ ਕਿਸ ਤਰ੍ਹਾਂ ਦਾ ਸੋਚ ਹੈ ਵੀ ਵੱਡੇ ਹੋ ਕੇ ਮੈਂ ਕਿਹੜਾ ਕੰਮ ਕਰਨਾ, ਜਾਂ ਕੋਈ ਸਰਵਿਸ ਕਰਨੀ ਹੈ ਜਾਂ ਕੋਈ ਇਸ ਇੰਜੀਨੀਅਰ ਬਣਨਾ ਵਾ, ਜਾਂ ਕਿਹੜੇ ਪਾਸੇ ਨੂੰ ਸੋਚਦੇ ਹੋ ਆਪਣੇ ਆਪ?
ਮਨ ਦੇ ਵਿੱਚ ਇਹ ਆ ਕਿ ਚਲੋ ਹਾਲੇ ਤਾਂ ਮੈਂ ਇਹਨਾਂ ਵੱਲ ਹੀ ਧਿਆਨ ਦੇ ਰਿਹਾ। ਅੱਛਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਕੋਈ ਕੰਮ ਜਿਹੜਾ ਵਾ ਨਾਲ ਦੀ ਨਾਲ ਜ਼ਰੂਰ ਕਰਾਂਗਾ।
ਅੱਛਾ, ਤੁਸੀਂ ਦੱਸਿਆ ਵੀ ਤੁਸੀਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਮਿਲੇ, ਉਹਨਾਂ ਵੱਲੋਂ ਫਿਰ ਕਿਸ ਤਰ੍ਹਾਂ ਦਾ ਮਾਣ ਜਿਹੜਾ ਤੁਹਾਨੂੰ ਦਿੱਤਾ ਗਿਆ?
ਉਹਨਾਂ ਨੂੰ ਮੈਂ ਮਤਲਬ ਕਿ ਕਾਫੀ ਟਾਈਮ ਪਹਿਲਾਂ ਮਿਲਿਆ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਹੁਣ ਨਵੇਂ ਸਿੰਘ ਸਾਹਿਬ ਆ ਗਏ ਨੇ ਨਾ। ਜੀ। ਤੇ ਉਹਨਾਂ ਸਿੰਘ ਸਾਹਿਬਾਂ ਨਾਲ ਹੀ ਮਤਲਬ ਕਿ ਮਿਲਿਆ ਮੈਂ। ਤੇ ਜਦੋਂ ਮਤਲਬ ਕਿ ਉਹਨਾਂ ਨਾਲ ਮਿਲਿਆ, ਉਹਨਾਂ ਨੇ ਮਤਲਬ ਕਿ ਅਕਾਲ ਤਖਤ ਸਾਹਿਬ ਵੱਲੋਂ ਪਹਿਲੀ ਦਸਤਾਰ ਜਿਹੜੀ ਸੀ, ਦਸਤਾਰ ਦੀ ਜਿਹੜੀ ਸ਼ੁਰੂਆਤ ਸੀ ਮੇਰੀ, ਉਹ ਮਤਲਬ ਕਿ ਦਰਬਾਰ ਸਾਹਿਬ ਤੋਂ ਸ਼ੁਰੂਆਤ ਹੋਈ ਦਸਤਾਰ, ਜਦੋਂ ਪਹਿਲੀ ਵਾਰੀ ਦਸਤਾਰ ਸਜਾਈ ਸੀ, ਉੱਥੋਂ ਫਿਰ ਸਨਮਾਨਿਤ ਹੋਇਆ। ਤੇ ਉੱਥੋਂ ਮਤਲਬ ਕਿ ਇੱਕ ਵਾਰੀ ਪਹਿਲੀ ਵਾਰੀ ਦਸਤਾਰ ਸਜਾਈ।
ਪਹਿਲਾਂ ਤੁਸੀਂ ਕੇਸਾਧਾਰੀ ਵੀ ਨਹੀਂ ਸੀ ਸ਼ਾਇਦ?
ਹਾਂਜੀ।
ਕੇਸ ਵੀ ਬਾਅਦ ਚ ਰੱਖੇ?
ਹਾਂਜੀ।
ਗਿਆਨੀ ਜੀ ਨੂੰ ਮਿਲਣ ਤੋਂ ਬਾਅਦ?
ਹਾਂਜੀ।
ਫਿਰ ਉਹਨਾਂ ਕਿਹਾ ਹੋਊਗਾ ਵੀ ਤੁਸੀਂ ਕੇਸ ਵੀ ਰੱਖੋ।
ਹਾਂਜੀ, ਉਹਨਾਂ ਨੇ ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਫਿਰ ਦਸਤਾਰ ਸਜਾਈ, ਫਿਰ ਉਹਦਾ ਮਾਣ ਹਜੇ ਤੱਕ ਜਾਰੀ ਹੈ।
ਅੱਛਾ, ਉਹਨਾਂ ਦਸਤਾਰ ਸਜਾ ਤੀ ਤੇ ਹੁਣ ਆਪਾਂ ਕੇਸਾਧਾਰੀ ਹੋ ਗਏ।
ਹਾਂਜੀ।
ਅੱਛਾ ਬਾਈ ਜੀ, ਇੱਕ ਗੱਲ ਹੋਰ ਦੱਸੋ ਮੈਨੂੰ ਵੀ ਜਿਸ ਤਰ੍ਹਾਂ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ ਹਨਾ, ਬਹੁਤ ਵਧੀਆ ਗੱਲ ਹੈ, ਤੇ ਆਉਣ ਵਾਲੇ ਜਿਹੜੇ ਤੁਹਾਡੇ ਯਾਰ ਦੋਸਤ, ਜਿਹੜੇ ਤੁਹਾਡੇ ਸੱਜਣ ਮਿੱਤਰ ਨੇ, ਉਹ ਨਹੀਂ ਕਹਿੰਦੇ ਕਿ ਯਾਰ ਤੂੰ ਕੀ ਇਹ ਐਵੇਂ ਕਾਗਜ਼ ਕੱਟੀ ਜਾਂਦਾ ਹੈ ਨਾ, ਸਾਡੇ ਨਾਲ ਵੀ ਬਾਹਰ ਕਿਤੇ ਖੇਡ ਖੂਡ ਆਇਆ ਕਰ?
ਨਹੀਂ, ਉਹ ਤਾਂ ਕਹਿੰਦੇ ਨੇ, ਪਰ ਦੇਖੋ ਹੁਣ ਜਿਹੜਾ ਸ਼ੌਂਕ ਹੈ ਉਸ ਨੂੰ ਅਗਾਂਹ ਲੈ ਕੇ ਜਾਣਾ। ਹੁਣ ਖੇਡਣ ਦੇ ਵਿੱਚ ਕੀ ਆ ਕਿ ਮੈਨੂੰ 2-3 ਸਾਲ ਹੋ ਗਏ ਇਸ ਚੀਜ਼ ਵੱਲ, ਤੇ ਖੇਡਣ ਵੱਲ ਮਨ ਥੋੜ੍ਹਾ ਜਿਹਾ ਹੁਣ ਨਹੀਂ ਲੱਗਦਾ।
ਨਹੀਂ ਲੱਗਦਾ।
ਹੁਣ ਇਹੀ ਮੇਰੀ ਖੇਡ ਹੈ।
ਅੱਛਾ, ਪਰਿਵਾਰ ਦੇ ਵਿੱਚ ਕਈ ਵਾਰੀ ਹੁੰਦਾ ਵਾ ਵੀ ਪਰਿਵਾਰ ਦੇ ਘਰ ਦੇ ਵੀ ਕਹਿੰਦੇ ਵੀ ਯਾਰ ਕੋਈ ਕੰਮ ਕੋਈ ਕਰਦਾ ਨਹੀਂ, ਸਕੂਲੋਂ ਆ ਕੇ ਬਸ ਕਾਗਜ਼ ਕੱਟੀ ਜਾਂਦਾ।
ਉਹ ਤਾਂ ਚਲੋ ਦੇਖੋ ਜੀ, ਉਹਨਾਂ ਨੂੰ ਖੁਸ਼ੀ ਮਿਲਦੀ ਹੈ ਕਿਉਂਕਿ ਮੈਂ ਬਾਹਰ ਘੱਟ ਹੀ ਖੇਡਣ, ਕਿਉਂਕਿ ਅੱਜ ਕੱਲ੍ਹ ਬਾਹਰ ਜਾਣਾ ਵੀ ਕਿਹੜਾ ਸੇਫ ਹੈ, ਕਿਉਂਕਿ ਨਸ਼ਿਆਂ ਦਾ ਜਿੰਨਾ ਕੁ ਹੋਇਆ ਪਿਆ ਹੈ, ਤੇ ਫਿਰ ਬਾਹਰ ਜਾਣਾ ਵੀ ਅੱਜ ਕੱਲ੍ਹ ਕਿਹੜਾ ਸੇਫ ਹੈ, ਤੇ ਫਿਰ ਘਰੇ ਬਹਿ ਕੇ ਜਿਹੜਾ ਆਪਣੀ ਕਲਾ ਦੇ ਨਾਲ ਹੀ ਬਸ।
ਆਪਣੀ ਕਲਾ ਨੂੰ ਪਿਆਰ ਕਰਨਾ।
ਹਾਂਜੀ।
ਤੇ ਬਾਈ ਜੀ, ਇੱਕ ਸਵਾਲ ਮੇਰੇ ਮਨ 'ਚ ਆ ਰਿਹਾ ਸੀਗਾ ਵੀ ਆਪਾਂ ਕਿਹਨੂੰ, ਮਤਲਬ ਵੀ ਦੂਜੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹਾਂਗੇ?
ਦੂਜੇ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਉਹ ਆਪਣੇ ਫਾਲਤੂ ਟਾਈਮ ਜਿਹੜਾ ਵੇਸਟ ਕਰਦੇ ਨੇ, ਮੈਂ ਸਟੱਡੀ ਤੋਂ ਨਹੀਂ ਕਹਿ ਰਿਹਾ ਕਿਉਂਕਿ ਸਟੱਡੀ ਜ਼ਰੂਰੀ ਹੈ, ਪਰ ਜਿਹੜਾ ਫਾਲਤੂ ਟਾਈਮ ਮੋਬਾਈਲਾਂ ਤੇ ਗੇਮ ਖੇਡਦੇ ਨੇ, ਵੀਡੀਓ ਬਣਾਉਂਦੇ ਨੇ, ਤੇ ਉਹ ਫਿਰ ਫਾਲਤੂ ਟਾਈਮ, ਉਹ ਕਲਾ, ਕਿਉਂਕਿ ਕਲਾ ਕਿੰਨੇ ਤਰੀਕਿਆਂ ਦੀ ਹੁੰਦੀ ਹੈ, ਇੱਕ ਤਰੀਕੇ ਦੀ ਨਹੀਂ ਹੁੰਦੀ। ਤੇ ਉਹ ਆਪਣੇ ਮਨ ਦੇ ਵਿੱਚ ਕੋਈ ਵੀ ਕਲਾ ਜਿਹੜੀ ਉਹਨਾਂ ਨੂੰ ਆਸਾਨ ਲੱਗਦੀ, ਉਹਨੂੰ ਅਗਾਂਹ ਜ਼ਰੂਰ ਲੈ ਕੇ ਜਾਣਾ।
ਇੱਕ ਚੀਜ਼ ਹੋਰ ਮੈਂ ਦੱਸਾਂ ਵੀ ਜਿਸ ਤਰ੍ਹਾਂ ਇੱਥੇ ਤੁਸੀਂ ਕਿਹਾ ਵਾ ਵੀ 1.5 ਮਹੀਨਾ ਲੱਗਾ, ਇੱਥੇ ਕਿੰਨਾ ਸਮਾਂ ਲਾਇਆ?
ਇੱਥੇ 2 ਹਫ਼ਤੇ।
ਇੱਥੇ 2 ਹਫ਼ਤੇ। ਤੇ ਬਾਈ ਜੀ, ਵਿੱਚ ਤੁਸੀਂ ਕਹਿ ਰਹੇ ਹੋ ਵੀ ਨੌਵੀਂ ਕਲਾਸ ਤੁਸੀਂ ਪੜ੍ਹਦੇ ਹੋ, ਤੇ ਨੌਵੀਂ ਕਲਾਸ ਦੀ ਤੇ ਅਗਾਂਹ ਹੁਣ ਬੋਰਡ ਦੀਆਂ ਕਲਾਸਾਂ ਹੋ ਜਾਣੀਆਂ, 10ਵੀਂ ਕਲਾਸ ਆ ਜਾਣੀ ਹੈ। ਕੀ ਪੜ੍ਹਾਈ ਦੀ ਸਮਾਂ ਜਿਹੜਾ ਵਾ ਉਹ ਇੱਧਰ ਤੁਸੀਂ ਜ਼ਿਆਦਾ ਸਮਾਂ ਲਾ ਰਹੇ ਹੋ, ਕਿਤੇ ਉੱਧਰ ਕੋਈ ਮੁਸ਼ਕਲਾਂ ਤਾਂ ਨਹੀਂ ਆਉਂਦੀਆਂ ਪੜ੍ਹਾਈ ਕਰਨ ਦੇ ਵਿੱਚ?
ਨਹੀਂ ਜੀ, ਉੱਧਰ ਦੇਖੋ ਜੀ, ਜਿਵੇਂ ਮਾਡਲ ਬਣਾਈਦੇ ਨੇ, ਉਹਦੇ ਵਿੱਚ ਜਿਹੜਾ ਛੁੱਟੀਆਂ ਮਿਲਦੀਆਂ ਨੇ, ਜਿਵੇਂ ਕੋਈ ਛੁੱਟੀ ਸੰਡੇ, ਜ਼ਿਆਦਾਤਰ ਮੈਂ ਐਤਵਾਰ ਨੂੰ ਟਾਈਮ ਦਿੰਦਾ, ਜ਼ਿਆਦਾਤਰ ਮੈਂ ਰਾਤ ਨੂੰ ਬਣਾਉਣਾ, ਕਿਉਂਕਿ ਮੈਨੂੰ ਜਦੋਂ ਮਾਡਲ ਬਣਾਉਣਾ ਉਹਦੇ ਲਾਗੇ ਸ਼ੋਰ ਸ਼ਰਾਬਾ ਨਹੀਂ ਪਸੰਦ, ਕਿਉਂਕਿ ਮਾਡਲ ਬਣਾਉਣ ਲੱਗੇ ਪੂਰਾ ਧਿਆਨ ਜਿਹੜਾ
ਪੂਰਾ ਧਿਆਨ ਰੱਖਣਾ ਪੈਂਦਾ। ਇਹ ਫਿਰ ਤੁਹਾਡਾ ਕਰੋਨਾ ਕਾਲ ਤੋਂ ਸ਼ੁਰੂ ਹੋਇਆ, ਤੁਸੀਂ ਦੱਸਿਆ ਸੀ?
ਹਾਂਜੀ, ਕਰੋਨਾ ਕਾਲ ਤੋਂ, ਕਿਉਂਕਿ ਉਸ ਸਮੇਂ ਮੇਰੇ ਕੋਲ ਮਟੀਰੀਅਲ ਪਿਆ ਸੀ ਬਣਾਉਣ ਯੋਗ। ਫਿਰ ਉਸ ਸਮੇਂ ਮੈਂ ਬਣਾਉਣੇ ਚਾਲੂ ਕੀਤੇ।
ਅੱਛਾ, ਇੱਕ ਆਪਣਾ ਮੋਬਾਈਲ ਨੰਬਰ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸ ਸਕਦੇ ਹੋ ਕਿ ਜੇ ਕਿਸੇ ਨੇ ਤੁਹਾਨੂੰ ਆ ਕੇ ਮਿਲਣਾ ਹੋਵੇ ਜਾਂ ਤੁਹਾਡੇ ਮਾਡਲ ਦੇਖਣ ਆਉਣਾ ਹੋਵੇ ਜਾਂ ਤੁਹਾਡੇ ਤੋਂ ਕੋਈ ਸੇਧ ਲੈਣੀ ਹੋਵੇ ਇਹਨੂੰ ਸਿੱਖਣ ਵਾਸਤੇ?
ਮੋਬਾਈਲ ਨੰਬਰ 8360716009।
ਇੱਕ ਵਾਰੀ ਦੁਬਾਰਾ ਬੋਲ ਦਿਓ।
8360716009।
ਇੱਕ ਆਪਣਾ ਪੂਰਾ ਐਡਰੈਸ, ਇੱਥੋਂ ਦਾ ਪਤਾ ਬੋਲ ਦਿਓ ਪੂਰਾ।
ਇਹ ਖਡੂਰ ਸਾਹਿਬ ਗੁਰਦੁਆਰਾ ਸੀ ਮਾਈ ਭਰਾਈ ਸਾਹਿਬ ਲਾਗੇ ਬਿਲਕੁਲ ਘਰ ਆ।
ਮਾਈ ਭਰਾਈ ਸਾਹਿਬ।
ਤੇ ਖਡੂਰ ਸਾਹਿਬ ਨੂੰ ਜ਼ਿਲ੍ਹਾ ਤਰਨਤਾਰਨ।
ਆਪਣਾ ਨਾਮ, ਆਪਣੇ ਫਾਦਰ ਸਾਹਿਬ ਦਾ ਨਾਮ?
ਮੇਰੇ ਫਾਦਰ ਸਾਹਿਬ ਦਾ ਨਾਮ ਬਲਵਿੰਦਰ ਸਿੰਘ ਤੇ ਮੇਰਾ ਨਾਮ ਹਰਮਨ ਸਿੰਘ।
ਹਰਮਨ ਸਿੰਘ। ਹਾਂਜੀ ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਗਿਆਨੀ ਜੀ, ਕਿਵੇਂ ਦੇਖਦੇ ਹੋ, ਵੀਰ ਕਹਿੰਦਾ ਮੈਂ 400 ਸਾਲ ਪੁਰਾਣਾ ਮਾਡਲ ਜਿਹੜਾ ਤਿਆਰ ਕੀਤਾ ਹੈ, ਲੱਗਦਾ ਤੁਹਾਨੂੰ ਵੀ ਉਹਦੇ ਲਾਗੇ ਬੰਨੇ ਪਹੁੰਚ ਸਕਿਆ ਵੀਰ?
ਦੇਖੋ ਜੀ, ਵੀਰ ਨੇ ਕੋਸ਼ਿਸ਼ ਪੂਰੀ ਕੀਤੀ ਆ। ਜੀ। ਅਸੀਂ ਨਹੀਂ ਕਹਿ ਸਕਦੇ ਵੀ ਇਹਦੀ ਕੋਸ਼ਿਸ਼ ਜਿਹੜੀ ਆ ਨਾਕਾਮਯਾਬ ਆ। ਕੋਸ਼ਿਸ਼ ਪੂਰੀ ਉਹਨੇ ਕੀਤੀ ਆ। ਜੀ। ਮਹਾਰਾਜ ਸਾਹਿਬ ਕਿਰਪਾ ਕਰੇ ਔਰ ਇਹਨੂੰ ਹੋਰ ਵੀ ਇਹਦੇ ਵਿੱਚ ਤਰੱਕੀ ਬਖਸ਼ਿਸ਼ ਕਰੇ ਜੀ। ਬਾਕੀ ਜਿੱਦਾਂ ਵੀਡੀਓ ਇਹ ਚੱਲ ਰਹੀ ਆ, ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਏ, ਇਹਦੇ ਉੱਤੇ ਕਮੈਂਟ ਚੰਗਾ ਕੀਤਾ ਜਾਏ ਔਰ ਕਿਸੇ ਚੰਗੀ ਸੰਸਥਾ ਤੱਕ ਇਸ ਵੀਡੀਓ ਪਹੁੰਚ ਜਾਏ ਤੇ ਇਸ ਵੀਰ ਦੀ ਜਿਹੜੀ ਉਹ ਮਦਦ ਹੋ ਸਕਦੀ ਆ ਔਰ ਇਹ ਵੀਰ ਇਸ ਕਾਰਜ ਦੇ ਵਿੱਚ ਤਰੱਕੀ ਕਰ ਸਕਦਾ ਹੈ। ਕੋਈ ਚੰਗੀ ਸੰਸਥਾ ਵਾ ਇਹਨੂੰ ਇਸੇ ਮਾਡਲ ਤਿਆਰ ਕਰਨ ਲਈ ਕੋਈ ਚੰਗੀ ਜੌਬ ਵੀ ਮਿਲ ਸਕਦੀ ਆ, ਹੈ ਨਾ ਜੀ। ਵਧੀਆ ਤੋਂ ਵਧੀਆ ਹੋਰ ਮਾਡਲ ਤਿਆਰ ਇਹਦੇ ਕੋਲ ਕਰਾ ਸਕਦੇ ਆ। ਤੇ
ਵੱਖ-ਵੱਖ ਕਮੇਟੀ ਵੱਲੋਂ, ਸਾਡੀ ਸ਼੍ਰੋਮਣੀ ਕਮੇਟੀ ਵੱਲੋਂ ਵੱਖ-ਵੱਖ ਇਸ ਤਰ੍ਹਾਂ ਦੇ ਜਿਹੜੇ ਬੱਚੇ ਨੇ ਜਾਂ ਕੋਈ ਚੰਗਾ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਬੱਚਾ ਕਾਰਜ ਕਰਦਾ ਹੈ ਜਾਂ ਕੋਈ ਬੱਚਾ ਗੱਤਕੇ ਦੇ ਵਿੱਚ ਚੰਗਾ, ਕੋਈ ਸ਼੍ਰੋਮਣੀ ਕਮੇਟੀ ਵੱਲੋਂ ਉਪਰਾਲੇ ਕੀਤੇ ਜਾ ਰਹੇ ਇਹੋ ਜਿਹੇ ਬੱਚਿਆਂ ਨੂੰ ਉਤਸ਼ਾਹਿਤ ਕਰਨ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਸੋਹਣੇ ਉਪਰਾਲੇ ਕੀਤੇ ਜਾਂਦੇ ਨੇ। ਜੀ। ਪਰ ਕਈ ਵਾਰੀ ਹੁੰਦਾ ਜੀ, ਸਾਡੀ ਉਹਨਾਂ ਤੱਕ ਜਿਹੜੀ ਆਵਾਜ਼ ਆ ਉਹ ਨਹੀਂ ਜਾਂਦੀ।
ਨਹੀਂ ਜਾਂਦੀ, ਹਾਂ।
ਉੱਥੋਂ ਤੱਕ ਸਾਡੀ ਵੀਡੀਓ ਨਹੀਂ ਪਹੁੰਚਦੀ। ਜੀ, ਜੀ। ਜਾਂ ਅਸੀਂ ਕਈ ਵਾਰੀ ਆਪ, ਜਿਵੇਂ ਹਰਮਨ ਸਿੰਘ ਆ, ਇਹ ਅਜੇ ਉਮਰ ਛੋਟੀ ਆ, ਆਪ ਨਹੀਂ ਪਹੁੰਚ ਕਰ ਸਕਦਾ। ਇਹਨੂੰ ਕਿਸੇ ਸੰਸਥਾ ਦੇ ਰਾਹੀਂ ਉੱਥੋਂ ਤੱਕ ਪਹੁੰਚ ਕੀਤੀ ਜਾ ਸਕਦੀ ਆ, ਜਾਂ ਕੋਈ ਵੀਰ ਆਪਣੇ ਨਗਰ ਦਾ ਇੱਥੋਂ ਜਾ ਕੇ ਨਾਲ ਇਹਦੀ ਹੈਲਪ ਕਰ ਸਕਦਾ ਹੈ। ਤੇ ਸ਼੍ਰੋਮਣੀ ਕਮੇਟੀ ਜ਼ਰੂਰ ਇਹਦੀ ਹੈਲਪ ਕਰੇਗੀ, ਕੋਈ ਐਸੀ ਗੱਲ ਨਹੀਂ। ਉਹ ਬਹੁਤ ਇਸ ਤਰ੍ਹਾਂ ਦੇ ਬੱਚਿਆਂ ਦੀ ਜਿਹੜੀ ਹੈਲਪ ਕਰਦੇ ਨੇ। ਔਰ ਮੈਂ ਬੇਨਤੀ ਕਰਾਂਗਾ ਵੀ ਇਹ ਵੀਡੀਓ ਜੇ ਸ਼੍ਰੋਮਣੀ ਕਮੇਟੀ ਤੱਕ, ਸਾਡੇ ਪ੍ਰਬੰਧਕ ਵੀਰਾਂ ਤੱਕ ਪਹੁੰਚਦੀ ਆ ਤੇ ਜ਼ਰੂਰ ਇਸ ਵੀਰ ਦੀ ਹੈਲਪ ਕੀਤੀ ਜਾਵੇ।
ਆਉਣ ਵਾਲੇ ਸਮੇਂ 'ਚ ਗੁਰਸਿੱਖ ਬੱਚਿਆਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨ ਦੀ ਇੱਕ ਅਪੀਲ ਤੁਹਾਡੇ ਵੱਲੋਂ?
ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰਨਾ ਚਾਹਾਂਗਾ ਕਿ ਇਸ ਬੱਚੇ ਨੇ ਕਰੋਨਾ ਕਾਲ ਤੋਂ ਲੈ ਕੇ ਅੱਜ ਤੱਕ ਇਸ ਪਾਸੇ ਰੁਚੀ ਰੱਖੀ ਆ, ਕੋਈ ਗੇਮ ਵੱਲ ਨਹੀਂ ਗਿਆ, ਕੋਈ ਬਾਹਰ ਦਾ ਕੋਈ ਜੰਕ ਫੂਡ ਤੇ ਆਦਿ ਵੱਲ ਧਿਆਨ ਨਹੀਂ ਦਿੱਤਾ ਇਹਨੇ, ਬਸ ਕੇਵਲ ਤੇ ਕੇਵਲ ਮਾਡਲਾਂ ਵੱਲ ਧਿਆਨ ਦਿੱਤਾ ਤੇ ਆਪਣੀ ਪੜ੍ਹਾਈ ਵੱਲ ਧਿਆਨ ਦਿੱਤਾ ਜੀ। ਤੇ ਮੈਂ ਹੋਰ ਵੀ ਬੱਚਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਵੀ ਸਾਨੂੰ ਨਸ਼ਿਆਂ ਤੋਂ ਰਹਿਤ ਹੋਣਾ ਚਾਹੀਦਾ, ਸਾਨੂੰ ਗੁਰਮੁਖੀ ਆਪਣੇ ਗੁਰਸਿੱਖੀ ਵੱਲ ਆਉਣਾ ਚਾਹੀਦਾ ਔਰ ਹੋਰ ਹੋਰ ਤਰ੍ਹਾਂ ਤਰ੍ਹਾਂ ਦੀਆਂ ਗੇਮਾਂ ਜਿਹੜੀਆਂ ਛੱਡ ਕੇ ਸੋਸ਼ਲ ਮੀਡੀਆ ਜਿਹੜਾ ਵਾ ਉਹ ਚੰਗੇ ਪਾਸੇ ਜੇ ਵਰਤਣਾ ਤੇ ਚੰਗੇ ਪਾਸੇ ਵਰਤੀਏ, ਗਲਤ ਵਰਤੋਂ ਨਾ ਕਰੀਏ, ਆਪਣਾ ਸਮਾਂ ਨਾ ਖਰਾਬ ਕਰੀਏ, ਚੰਗੇ ਪਾਸੇ ਆਪਣਾ ਸਮਾਂ ਲਾ ਕੇ ਆਪਣਾ ਜੀਵਨ ਜਿਹੜਾ ਵਾ ਉਹ ਸਫਲ ਕਰਨਾ ਚਾਹੀਦਾ, ਉੱਚੀਆਂ ਬੁਲੰਦੀਆਂ ਤਰੱਕੀਆਂ ਨੂੰ ਸਾਨੂੰ ਪ੍ਰਾਪਤ ਕਰਨਾ ਚਾਹੀਦਾ ਜੀ। ਇਹ ਸਾਰਿਆਂ ਨੂੰ ਅਪੀਲ ਹੈ ਜੀ।
ਖਾਲਸਾ ਜੀ, ਪਹਿਲਾਂ ਤੇ ਤੁਹਾਨੂੰ ਇਸ ਬਾਰੇ, ਬੱਚੇ ਬਾਰੇ ਪਤਾ ਸੀ ਨਹੀਂ ਸੀਗਾ, ਫੋਨ ਤੇ ਤੁਹਾਡੀ ਗੱਲਬਾਤ ਹੋਈ ਸੀ। ਹੁਣ ਤੁਸੀਂ ਆ ਕੇ ਵੇਖਿਆ ਵੀ ਆ, ਬੱਚੇ ਨੂੰ ਮਿਲੇ ਵੀ ਜੇ, ਤੇ ਕੀ ਤੁਹਾਡੇ ਗੁਰੂ ਘਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਏਗਾ?
ਮੈਂ ਆਪਣੇ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਾਂਗਾ ਜੀ, ਔਰ ਦਾਸ ਵੀ ਜਿੱਥੋਂ ਤੱਕ ਹੋਵੇ ਇਸ ਬੱਚੇ ਦੀ ਮੈਂ ਆਪਣੀ ਹੈਲਪ ਕਰਨਾ ਚਾਹਾਂਗਾ, ਜ਼ਰੂਰ ਕਰਾਂਗਾ ਜੀ, ਜਿੱਥੋਂ ਤੱਕ ਮਾਲਕ ਮੈਨੂੰ ਵੀ ਬਖਸ਼ਿਸ਼ ਕਰੇ। ਮੈਂ ਇਸ ਬੱਚੇ ਦੀ ਨਾਲ ਤੱਕ ਵੀ ਜਾਣ ਤੱਕ ਜਿਹੜੀ ਹੈ ਹੈਲਪ ਕਰਾਂਗਾ, ਜਿੱਥੇ ਤੱਕ ਜਾਣਾ ਪਵੇ ਮੈਂ ਨਾਲ ਵੀ ਇਸ ਬੱਚੇ ਦੇ ਜਾਵਾਂਗਾ ਜੀ।
ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ।
ਧੰਨਵਾਦ ਜੀ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਸਰ, ਜੋ ਬੇਟੇ ਨੇ ਗੁਰਦੁਆਰਾ ਸਾਹਿਬ ਦੇ ਮਾਡਲ ਤਿਆਰ ਕੀਤੇ ਨੇ, ਹਰਮਨ, ਤੁਹਾਡੇ ਸਕੂਲ ਦਾ ਵਿਦਿਆਰਥੀ, ਕੀ ਕਹਿਣਾ ਚਾਹੋਗੇ?
ਇਹ ਬੱਚਾ ਜਿਹੜਾ ਹੈ ਜੀ ਸਾਡੇ ਕੋਲ 9th class ਦੇ ਵਿੱਚ ਪੜ੍ਹਦਾ ਹੈ ਜੀ ਤੇ ਬਹੁਤ ਹੋਣਹਾਰ ਬੱਚਾ ਹੈ ਜੀ ਔਰ ਆਰਟ ਇਹਦੇ ਕੋਲ ਇੰਨਾ ਵਧੀਆ ਹੈ ਜੀ ਕਿ ਕਮਾਲ ਦੀ ਹੈ। ਇਹਨੇ ਬਹੁਤ ਸਾਰੇ ਗੁਰਦੁਆਰਿਆਂ ਦੇ ਜਿਹੜੇ ਆ ਮਾਡਲ ਬਣਾਏ ਨੇ ਤੇ ਉਹ ਮਾਡਲ ਜਿਹੜੇ ਵੇਖਣ ਦੇ ਲਾਇਕ ਨੇ ਔਰ ਜਿਹੜਾ ਬੰਦਾ ਦੇਖਦਾ ਹੈ ਇਹਦੀ ਕਲਾ ਤੇ ਵੇਖ ਕੇ ਬਹੁਤ ਪ੍ਰਸੰਨ ਹੁੰਦਾ ਹੈ। ਤੇ ਅਸੀਂ ਇਹਨੂੰ ਇਹੋ ਹੀ ਆਹੁੰਦੇ ਹਾਂ ਕਿ ਹੋਰ ਅੱਗੇ ਤੋਂ ਅੱਗੇ ਜਿਹੜੇ ਆ ਅੱਛੇ ਤੋਂ ਅੱਛੇ ਮਾਡਲ ਜਿਹੜੇ ਆ ਉਹ ਤਿਆਰ ਕਰ, ਤਾਂ ਜੋ ਜਿਹੜਾ ਹੈ ਤੂੰ ਖਡੂਰ ਸਾਹਿਬ ਦਾ ਤੇ ਸਕੂਲ ਦਾ ਨਾਂ ਜਿਹੜਾ ਹੈ ਤੇ ਆਪਣੇ ਮਾਂ ਪਿਓ ਦਾ ਨਾਂ ਜਿਹੜਾ ਹੈ ਉੱਚਾ ਕਰ ਸਕੇ। ਤੇ ਅਸੀਂ ਇਹਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਵੀ ਦਿੰਦੇ ਹਾਂ ਜੀ।
ਜੀ ਜੀ।
ਤੇ ਬੱਚਾ ਮਿਹਨਤੀ ਹੈ ਜੀ। ਇਹਨੇ ਕਰੋਨਾ ਕਾਲ ਦੇ ਵਿੱਚ ਸ਼ੁਰੂ ਕੀਤਾ ਸੀ ਇਹ ਪ੍ਰੋਜੈਕਟ, ਇਹਦੇ ਦਿਮਾਗ 'ਚ ਆਇਆ। ਜੀ। ਤੇ ਹੌਲੀ ਹੌਲੀ ਇਹ ਫਿਰ ਜਿਹੜਾ ਹੈ ਇਹਨੂੰ ਹੌਸਲਾ ਅਫਜ਼ਾਈ ਮਿਲਦੀ ਗਈ ਤੇ ਅਗਾਂਹ ਇਹ ਵੱਧਦਾ ਗਿਆ।
ਸਰ, ਜਿਵੇਂ ਨਾ ਇਹ ਕਹਿ ਰਿਹਾ ਸੀ ਵੀ ਇੱਕ ਤੇ ਡੇਢ ਮਹੀਨਾ ਲੱਗਾ, ਇੱਕ ਤੇ ਆਪ ਫਿਰ ਹੁਣ 15 ਦਿਨ, ਹਫ਼ਤਾ ਲਾਇਆ।
ਜੀ, ਜੀ।
ਤੇ ਉਹਦੇ ਵਿੱਚ ਇਹਨੂੰ ਪੜ੍ਹਾਈ ਦੀ ਤੇ ਕੋਈ ਦਿੱਕਤ ਨਹੀਂ ਆ ਰਹੀ? ਪੜ੍ਹਾਈ ਪ੍ਰੋਪਰ ਚੱਲ ਰਹੀ ਸਹੀ?
ਪੜ੍ਹਾਈ ਕਰਦਾ ਹੈ ਜੀ ਇਹ, ਦਿੰਦਾ ਟਾਈਮ ਪੜ੍ਹਾਈ ਨੂੰ ਵੀ, ਪਰ ਜਦੋਂ ਅਸੀਂ ਕਿਸੇ ਦੂਜੇ ਪ੍ਰੋਜੈਕਟ ਨੂੰ ਨਾਲ ਫੜ ਲੈਂਦੇ ਆ ਤੇ ਥੋੜ੍ਹੀ ਬਹੁਤ ਪਰੇਸ਼ਾਨੀ ਬੱਚੇ ਨੂੰ ਆਉਂਦੀ ਆ, ਪਰ ਇਹ ਬੱਚਾ ਜਿਹੜਾ ਹੈ, ਇਹ ਖੇਡਣ ਵੱਲ ਧਿਆਨ ਨਹੀਂ ਇਹਦਾ, ਕਿਸੇ ਮੋਬਾਈਲ ਵੱਲ, ਟੀਵੀ ਦਾ, ਹੋਰ ਕਿਸੇ ਚੀਜ਼ ਦਾ ਇਹਨੂੰ ਜਿਹੜਾ ਹੈ ਲਾਲਚ ਨਹੀਂ ਹੈਗਾ ਵੀ ਮੈਂ ਆਹ ਕਰਨਾ, ਉਹ ਕਰਨਾ ਹੈ। ਇਸ ਕਰਕੇ ਇਹ ਮੈਨੇਜ ਕਰ ਲੈਂਦਾ।
ਸੋ ਇਹ ਬੇਟਾ ਜੀ ਨੇ ਜਿਨ੍ਹਾਂ ਨੇ ਮਾਡਲ ਤਿਆਰ ਕੀਤੇ ਨੇ ਤੇ ਬਹੁਤ ਹੀ ਪਿਆਰੇ ਮਾਡਲ ਜਿਹੜੇ ਆ ਇਹਨਾਂ ਵੱਲੋਂ ਤਿਆਰ ਕੀਤੇ ਗਏ ਨੇ। ਅਸੀਂ ਆਪਣੇ ਦਰਸ਼ਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਬੱਚੇ ਨੇ ਇੱਕ ਬਹੁਤ ਵੱਡੀ ਗੱਲ ਕਹੀ ਕਿ ਮੈਨੂੰ ਕੋਈ ਫਾਈਨੈਂਸ਼ਲੀ ਮਦਦ ਨਹੀਂ ਚਾਹੀਦੀ, ਬਸ ਇੱਕ ਤੁਹਾਡੀ ਸਪੋਰਟ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ ਮੇਰੇ ਵਾਸਤੇ। ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ, ਆਪਣੀ ਪਾਕਟ ਮਨੀ ਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਗਈਆਂ ਨੇ। ਜੋ ਪਾਪਾ ਖਾਣ ਪੀਣ ਨੂੰ ਪੈਸੇ ਦਿੰਦੇ ਆ, ਉਹ ਬੱਚੇ ਨੇ ਇੱਧਰ ਲਾਏ ਆ। ਤੇ ਸਾਡਾ ਸਾਰਿਆਂ ਦਾ ਹੱਕ ਬਣਦਾ ਕਿ ਜੇ ਐਸੇ ਬੱਚੇ ਜੋ ਆਪਣੀ ਕਲਾ ਜਿਹੜੀ ਹੈ ਉਹਨੂੰ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਨੇ, ਤੇ ਸਾਡਾ ਸਾਰਿਆਂ ਦਾ ਹੱਕ ਬਣਦਾ ਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਕਮੈਂਟ ਕਰਕੇ ਇਸ ਬੱਚੇ ਦੇ ਨਾਲ ਗੱਲਬਾਤ ਜਿਹੜੀ ਤੁਸੀਂ ਕੋਈ ਤੁਹਾਡੇ ਸਵਾਲ ਹੋਵੇ ਤੇ ਕਮੈਂਟਾਂ ਦੇ ਵਿੱਚ ਆਪਣੇ ਸਵਾਲ ਵੀ ਤੁਸੀਂ ਇਹਨਾਂ ਕੋਲੋਂ ਆਪਣੇ ਕਰ ਸਕਦੇ ਹੋ। ਮੋਬਾਈਲ ਨੰਬਰ ਵੀ ਬੱਚੇ ਨੇ ਬੋਲ ਦਿੱਤਾ, ਤੁਸੀਂ ਸਿੱਧਾ ਕਾਲ ਕਰਕੇ ਵੀ ਬੱਚੇ ਤੱਕ ਪਹੁੰਚ ਕਰ ਸਕਦੇ ਹੋ। ਤੇ ਯਾਰ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਕੇ ਇਸ ਬੱਚੇ ਦੀ ਮਦਦ ਜ਼ਰੂਰ ਕਰਿਓ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।